ਤੁਸੀਂ ਟਿੱਕੀ ਖਾ ਰਹੇ ਹੋ? ਇੰਨਾ ਤਲਿਆ ਮਾਲ ਖਾ ਰਹੇ ਹੋ, ਪਰ ਟਿੱਕੀ ਇਹਦੀ ਸਵਾਦ ਹੀ ਬੜੀ ਹੈ, ਸ਼ਕਲ ਤੋਂ ਲੱਗਦੀ ਹੈ ਬਹੁਤ ਘੱਟ। ਸਵਾਦ ਤਾਂ ਹੈਗੀ ਹੈ। ਇਹ ਤੇ ਵਿੱਚ ਚਣੇ ਪੈਂਦਾ।
ਹਾਂਜੀ, ਲਾਵਾਂ ਜੀ?
ਯਾਰ
ਠੀਕ ਹੈ ਜੀ।
ਚਣੇ ਤੇਲ ਬਹੁਤ ਹੈ।
ਨਹੀਂ ਨਹੀਂ, ਸੁੱਕ ਜੂਗੀ ਜਮਾਂ ਜੀ। ਘੱਟ ਹੈ ਜਮਾਂ ਜੀ।
ਸੁੱਕ ਕਿੱਥੇ ਜਾਊਗੀ ਚਾਚਾ, ਇਹ ਸੁੱਕ ਕੇ ਰਹਿ ਨਹੀਂ ਸਾਰੀ।
ਨਹੀਂ ਰਹਿਣੀ ਜੀ।
ਵਿਆਹ ਖੜੇ ਤੇਰੀ ਦੁਕਾਨ ਤੇ ਰਾਮ ਦੀ ਰੇਹੜੀ ਨਹੀਂ ਗੋਲ ਗੱਪਿਆਂ ਵਾਲੀ ਗ੍ਰਾਮ ਦੇ ਸਾਹਮਣੇ।
ਕੀ ਹਾਲ ਹੈ?
ਹਾਂ, ਦੇਖ ਲਾ ਤੂੰ ਕਿੱਥੇ ਆ।
ਕੀ ਵਾਲਾ? ਇੱਕ ਮਿੰਟ, ਆ ਲੈ ਉਰੇ ਕਰਿਆ, ਮੇਰੇ ਵਾਲੀ ਚ ਮੇਰੇ ਵਾਲੀ ਚ ਖਿੱਚਦੇ ਭਰਾਵਾ, ਖੜ ਜਾ।
ਉਹ ਤੇਰੀ ਪੂਰੀ ਨਹੀਂ ਆਈ ਇਹਦੀ ਬਾਈ ਨਾਲ ਫੋਟੋ।